ਰਾਈਟ now ਸਾਡੇ ਕਿਸਾਨ ਜਿਹੜੇ ਨੇ, ਉਹ ਸੜਕਾਂ ਤੇ ਬੈਠੇ ਨੇ ਔਰ ਤੁਸੀਂ ਜ਼ਰੂਰ ਇਹ ਗੱਲ ਕਹਿ ਰਹੇ ਹੋ ਕਿ ਹਾਂ, ਸਾਡਾ ਡਿਸੀਜਨ ਨਹੀਂ ਸੀਗਾ, ਇਹ ਦੂਜੀਆਂ ਜਥੇਬੰਦੀਆਂ ਦਾ ਡਿਸੀਜਨ ਸੀਗਾ, ਉਹਨਾਂ ਨੇ ਇਹ ਸਭ ਕੁਝ ਕਰਵਾਇਆ। ਵੇਖੋ, ਜਿੰਨੇ ਵੀ ਕਰਵਾਇਆ, ਜਿੰਨੇ ਕੀਤਾ, ਪਰ ਮੰਗਾਂ ਸਾਡੀਆਂ ਸੀਗੀਆਂ ਨਾ, ਸਾਡੇ ਕਿਸਾਨਾਂ ਦੀਆਂ ਸੀਗੀਆਂ ਨਾ, ਐਮਐਸਪੀ ਦੀਆਂ ਮੰਗਾਂ ਸੀਗੀਆਂ। ਕਿ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਮੈਂ ਕੋਈ ਲੀਡਰ ਨਹੀਂ, ਮੈਂ ਇੱਕ ਕਿਸਾਨ ਦੀ ਧੀ ਆ, ਕਿਸਾਨ ਦਾ ਦੁੱਖ ਰੱਖਦੀ ਹਾਂ ਆਪਣੇ ਦਿਲ ਦੇ ਵਿੱਚ। ਨਾ ਮੇਰੀ ਕੋਈ ਜਥੇਬੰਦੀ ਹੈ, ਨਾ ਮੈਂ ਬਣਾਉਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਿਨਾਂ ਦੱਸੇ ਲਾਈਵ ਆ ਰਹੀ ਹਾਂ ਫੇਸਬੁੱਕ ਦੇ ਉੱਤੇ ਔਰ ਮੈਨੂੰ ਪਤਾ ਹੈ ਮੇਰੇ ਫੇਸਬੁੱਕ ਦੀ ਰੀਚ ਵੀ ਕਾਫੀ ਘਟਾਈ ਹੋਊਗੀ, because ਮੈਂ ਕਿਸਾਨੀ ਪੋਸਟਾਂ ਸ਼ੇਅਰ ਕਰ ਰਹੀ ਹਾਂ ਜਾਂ ਕਿਸਾਨਾਂ ਦੀ ਗੱਲ ਰੱਖ ਰਹੀ ਹਾਂ, ਬਟ ਮੈਂ ਆਪਣੀ ਫੇਸਬੁੱਕ ਫੈਮਿਲੀ ਨੂੰ, ਆਪਣੇ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਲੋਕੀ ਮੇਰੇ ਨਾਲ ਜੁੜੇ ਨੇ, ਜਿਹੜੀ ਮੇਰੀ ਗੱਲਬਾਤ ਸੁਣਦੇ ਨੇ, ਐਂਡ ਇਨ ਫੈਕਟ ਮੈਨੂੰ ਅੱਜ ਸਵੇਰ ਦੇ ਬਹੁਤ ਸਾਰੀਆਂ ਕਾਲਸ ਆ ਰਹੀਆਂ ਸੀਗੀਆਂ, ਬਹੁਤ ਸਾਰੇ ਲੋਕਾਂ ਨੇ ਕੁਐਸਚਨ ਮੇਰੇ ਤੋਂ ਪੁੱਛੇ ਕਿ ਜੋ ਅੱਜ ਮੈਂ ਇੱਕ ਜਾਟ ਮਹਾਸਭਾ ਤੋਂ ਅਸਤੀਫਾ ਦਿੱਤਾ, ਉਹ ਕਿਉਂ ਦਿੱਤਾ। ਔਰ ਜਾਟ ਮਹਾਸਭਾ ਦੇ ਮੈਂਬਰਸ ਨੇ ਵੀ ਮੇਰੇ ਤੋਂ ਇਹ ਕੁਐਸਚਨ ਕੀਤਾ ਕਿ ਤੂੰ ਜਾਟ ਮਹਾਸਭਾ ਤੋਂ ਅਸਤੀਫਾ ਕਿਉਂ ਦਿੱਤਾ। ਵੇਖੋ, ਕਾਰਨ ਤੇ ਬਹੁਤ ਨੇ ਅਸਤੀਫਾ ਦੇਣ ਦੇ ਜਾਟ ਮਹਾਸਭਾ ਤੋਂ, ਪਰ ਮੈਂ ਦੱਸਣਾ ਚਾਹੁੰਦੀ ਹਾਂ ਕਿ ਸਭ ਤੋਂ ਪਹਿਲਾਂ ਕਿ ਮੈਂ ਜਾਟ ਮਹਾਸਭਾ ਜੁਆਇਨ ਕਿਉਂ ਕੀਤੀ ਸੀਗੀ ਔਰ ਜਦੋਂ ਮੈਂ ਜੁਆਇਨ ਕੀਤੀ ਸੀਗੀ ਉਦੋਂ ਮੈਨੂੰ ਜਾਟ ਮਹਾਸਭਾ ਬਾਰੇ, ਸੰਗਠਨ ਬਾਰੇ ਕੀ ਦੱਸਿਆ ਗਿਆ ਸੀਗਾ। ਮੈਂ ਜਾਟ ਮਹਾਸਭਾ ਜੁਆਇਨ ਕੀਤੀ ਸੀਗੀ ਦਾਰਾ ਸਿੰਘ ਜੀ ਦੇ ਬੇਟੇ ਦੇ ਕਹਿਣ ਤੇ, ਅਮਰੀਕ ਰੰਧਾਵਾ, ਕਿਉਂਕਿ ਜਾਟ ਮਹਾਸਭਾ ਦੇ ਮੇਨ ਪ੍ਰਧਾਨ ਦਾਰਾ ਸਿੰਘ ਜੀ ਸੀਗੇ, ਜਿਨ੍ਹਾਂ ਨੂੰ ਅਸੀਂ ਸਾਰੇ ਜਾਣੇ ਬਹੁਤ ਰਿਸਪੈਕਟ ਦਿੰਦੇ ਆ, ਬਹੁਤ ਪਿਆਰ ਕਰਦੇ ਆ ਔਰ ਮੈਨੂੰ ਨਹੀਂ ਲੱਗਦਾ ਵੀ ਇਹੋ ਜਿਹਾ ਲੀਡਰ ਆਪਾਂ ਨੂੰ ਲੱਭ ਸਕਦਾ। ਜੋ ਫੈਸਲਾ ਕਰਦੇ ਸੀਗੇ ਹਮੇਸ਼ਾ ਜਾਇਜ਼ ਕਰਦੇ ਸੀਗੇ, ਭਾਵੇਂ ਉਹਨਾਂ ਨੇ ਕਿਸਾਨਾਂ ਵਾਸਤੇ ਗੱਲ ਕੀਤੀ ਹੋਵੇ, ਭਾਵੇਂ ਕਿਸੇ ਦੇ ਪ੍ਰਤੀ ਵੀ ਕੀਤੀ ਹੋਵੇ। ਜੋ ਮੇਰਾ ਜ਼ਿੰਦਗੀ ਦਾ ਤਜਰਬਾ ਆ, ਜੋ ਮੇਰਾ ਐਕਸਪੀਰੀਅੰਸ ਆ, ਕਿਉਂਕਿ ਮੇਰੀ ਲਾਈਫ ਦੇ ਵਿੱਚ ਉਹ ਇੱਕ ਰੋਲ ਮਾਡਲ ਦੀ ਤਰ੍ਹਾਂ ਰਹੇ ਨੇ। ਔਰ ਉਹਨਾਂ ਨੇ, ਉਹਨਾਂ ਦੇ ਪਰਿਵਾਰ ਨੇ ਹਮੇਸ਼ਾ ਹੀ ਮੈਨੂੰ ਪਰਿਵਾਰ ਸਮਝਿਆ ਔਰ ਮੈਂ ਉਹਨਾਂ ਦੇ ਪਰਿਵਾਰ ਦੇ ਕਹਿਣ ਦੇ ਉੱਤੇ ਜਾਟ ਮਹਾਸਭਾ ਜੁਆਇਨ ਕੀਤੀ ਸੀਗੀ। ਔਰ ਜਿਸ ਸੰਗਠਨ ਦੇ ਵਿੱਚ ਮੈਨੂੰ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਇਸ ਸੰਗਠਨ ਦੇ ਵਿੱਚ ਇਹ ਬੀਜੇਪੀ ਦੇ ਪ੍ਰਧਾਨ ਨੇ ਕੈਪਟਨ ਸਾਹਿਬ, ਤੂੰ ਜੁਆਇਨ ਕਰ ਰਹੀ ਆ, ਮੈਨੂੰ ਬਹੁਤ ਸਾਰੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਉਸ ਦੌਰਾਨ, ਹਰਿਆਣੇ ਤੋਂ ਵੀ ਤੇ ਪੰਜਾਬ ਤੋਂ ਵੀ। ਬਟ ਮੈਨੂੰ ਇਹ ਵਿਸ਼ਵਾਸ ਦਵਾਇਆ ਗਿਆ ਕਿ ਨਹੀਂ, ਇਸ ਸੰਗਠਨ ਦੇ ਵਿੱਚ ਕਾਂਗਰਸ ਦੇ ਲੋਕੀ ਵੀ ਨੇ, ਬੀਜੇਪੀ ਦੇ ਨੇ ਵੀ ਨੇ ਔਰ ਆਮ ਆਦਮੀ ਪਾਰਟੀ, ਸਾਰੇ ਸੰਗਠਨਾਂ ਦੇ ਲੋਕੀ ਇਸ 'ਚ ਨੇ। ਇਹ ਸੰਗਠਨ ਕੋਈ ਕਿਸੇ ਪਾਰਟੀ ਦਾ ਸੰਗਠਨ ਨਹੀਂ ਹੈ। ਔਰ ਮੈਂ ਇਹੀ ਸੋਚ ਕੇ ਇਹ ਸੰਗਠਨ ਜੁਆਇਨ ਕੀਤਾ ਸੀਗਾ ਔਰ ਤਾਂ ਕਿ ਮੈਂ ਲੋਕਾਂ ਦੀ, ਕਿਸਾਨਾਂ ਦੀ ਆਵਾਜ਼, ਜਾਟਾਂ ਦੀ ਆਵਾਜ਼ ਰੱਖ ਸਕੂੰਗੀ ਔਰ ਹਮੇਸ਼ਾ ਉਹਨਾਂ ਦੇ ਹੱਕਾਂ ਵਾਸਤੇ ਲੜੂੰਗੀ, ਜੋ ਕਿ ਮੈਂ ਕੀਤਾ ਹੈ ਔਰ ਕੋਸ਼ਿਸ਼ ਕੀਤੀ ਹੈ ਹਮੇਸ਼ਾ। ਬਟ ਅੱਜ ਮੈਂ ਇਸ ਤੋਂ ਅਸਤੀਫਾ ਇਸ ਕਰਕੇ ਦੇ ਰਹੀ ਹਾਂ ਕਿਉਂਕਿ ਮੈਨੂੰ ਬਹੁਤ ਸਾਰੇ ਸਵਾਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਜਦੋਂ ਮੈਂ ਧਰਨੇ ਤੇ ਜਾਂਦੀ ਹਾਂ। ਜਦੋਂ ਮੈਂ ਇੱਕੀ ਤਰੀਕ ਨੂੰ ਧਰਨੇ ਤੇ ਗਈ ਸੀਗੀ, ਉਦੋਂ ਮੈਨੂੰ ਕੁਝ ਬਜ਼ੁਰਗਾਂ ਨੇ ਪੋਲੀਟੀਕਲ ਸਿਆਸਤਕਾਰ ਲੋਕਾਂ ਦੀ ਵੀਡੀਓਜ਼ ਵਿਖਾ ਕੇ ਮੈਨੂੰ ਇਹ ਕਿਹਾ ਵੀ ਪੁੱਤ, ਸਾਨੂੰ ਇਹ ਦੱਸ ਕਿ ਜਿਹੜੇ ਸੰਗਠਨ ਨੂੰ ਤੂੰ ਜਿਹੜਾ ਜੁਆਇਨ ਕੀਤਾ ਹੈ, ਉਹਦੇ ਜਿਹੜੇ ਆ ਲੋਕ ਨੇ, ਇਹ ਸਾਨੂੰ ਹੁੱਲੜਬਾਜ਼ ਕਹਿ ਰਹੇ ਨੇ। ਔਰ ਮੈਂ ਇਹ ਗੱਲ, ਸੱਚੀ ਗੱਲ ਹੈ, ਮੈਂ ਬਾਜਵਾ ਸਾਹਿਬ ਨੂੰ ਪੁੱਛਣਾ ਚਾਹੁੰਦੀ ਹਾਂ, ਜਿਨ੍ਹਾਂ ਦਾ ਬੇਟਾ ਸਾਡੇ ਸੰਗਠਨ ਦੇ ਵਿੱਚ ਪ੍ਰਧਾਨ ਹੈ, ਯੂਥ ਪ੍ਰਧਾਨ ਹੈ। ਉਹਨਾਂ ਦੇ ਇੰਟਰਵਿਊ ਸੁਣ ਕੇ ਮੈਨੂੰ ਵੀ ਬੜਾ ਦੁੱਖ ਲੱਗਾ ਕਿ ਉਹਨਾਂ ਨੇ ਕਿਸਾਨਾਂ ਨੂੰ ਹੁੱਲੜਬਾਜ਼ ਕਿਹਾ ਕਿ ਉਹਨਾਂ ਨੇ ਅੱਗੋਂ ਗਲਤੀ ਕੀਤੀ ਹੋਊਗੀ ਤੇ ਹਰਿਆਣਾ ਪੁਲਿਸ ਨੇ ਰਿਐਕਟ ਕੀਤਾ। ਵੇਖੋ, ਤੁਹਾਨੂੰ ਤੁਹਾਡੇ ਬਾਪ ਦੇ ਬਰਾਬਰ ਨੇ ਉਹ ਕਿਸਾਨ, ਉਹ ਤੁਹਾਨੂੰ ਕਿਹੜੇ ਬੰਨੇ ਹੁੱਲੜਬਾਜ਼ ਲੱਗਦੇ ਨੇ ਬਾਜਵਾ ਸਾਹਿਬ? ਉਸ ਤੋਂ ਬਾਅਦ ਦੀ ਗੱਲ, ਮੈਂ ਮੰਨਦੀ ਹਾਂ ਕਿ ਸਾਡੇ ਇਸ ਜਾਟ ਮਹਾਸਭਾ ਦੇ ਸੰਗਠਨ ਦੇ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ, ਜੋ ਕਿ ਇਸ ਟਾਈਮ ਤੇ ਬੀਜੇਪੀ ਦੇ ਵਿੱਚ ਨੇ, ਚਲੋ ਮੈਂ ਇਹ ਗੱਲ ਮੰਨ ਲੈਂਦੀ ਹਾਂ ਵੀ ਇਸ ਸੰਗਠਨ ਦੇ ਵਿੱਚ ਸਾਰੇ ਤਰ੍ਹਾਂ ਦੀ ਸਾਰੀ ਪਾਰਟੀ ਦੇ ਲੋਕੀ ਨੇ, ਬਟ ਇਸ ਟਾਈਮ ਤੇ ਪ੍ਰਧਾਨ ਉਹ ਨੇ। ਮੈਂ ਉਹਨਾਂ ਤੋਂ ਇਹ ਗੱਲ ਐਕਸਪੈਕਟ ਕਰਦੀ ਹਾਂ ਵੀ ਪੰਜਾਬ ਦੀਆਂ ਬਰੂਹਾਂ ਦੇ ਵਿੱਚ ਐਂਟਰ ਕਰਕੇ ਹਰਿਆਣਾ ਪੁਲਿਸ ਨੇ ਕਿਸਾਨਾਂ ਦਾ ਨੁਕਸਾਨ ਕੀਤਾ, ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ ਸ਼ਰੇਆਮ, ਇੱਕ ਇੱਕੀਆਂ ਸਾਲਾਂ ਦਾ ਨੌਜਵਾਨ ਦੀ। ਇਹ ਦੇਖਦੇ ਹਾਂ ਕਿ ਤੁਸੀਂ ਮੋਦੀ ਸਾਹਿਬ ਨੂੰ ਬੁੱਕੇ ਫੜਾ ਰਹੇ ਹੋ ਜਾ ਕੇ। ਔਰ ਦੁੱਖ ਦੀ ਗੱਲ ਮੈਨੂੰ ਇਹ ਵੀ ਲੱਗੀ, ਚਲੋ ਤੁਸੀਂ ਤੁਸੀਂ ਇਹ ਕਹੋ ਕਿਸਾਨਾਂ ਦੀ ਮੀਟਿੰਗ ਕਰਨ ਗਏ ਸੀਗੇ, ਕਿਸਾਨਾਂ ਦਾ ਕੋਈ ਤੁਸੀਂ ਕੁਛ ਫੈਸਲਾ ਲੈ ਕੇ ਆਏ ਹੋਵੋਗੇ।
ਮੈਂ ਉਹਨਾਂ ਦੀ ਬੇਟੀ ਤੋਂ ਵੀ ਪੁੱਛੂੰਗੀ, ਉਹ ਮੇਰੇ ਨਾਲ ਜਾਟ ਮਹਾਸਭਾ ਦੇ ਪੰਜਾਬ ਦੇ ਪ੍ਰਧਾਨ ਨੇ। ਕੀ ਗੱਲ ਉਹਨਾਂ ਨੂੰ ਨਹੀਂ ਦਿਖ ਰਿਹਾ ਕਿਸ ਤਰੀਕੇ ਦੇ ਨਾਲ ਬੀਜੇਪੀ ਗਵਰਨਮੈਂਟ, ਸੈਂਟਰਲ ਗਵਰਨਮੈਂਟ ਇਸ ਟਾਈਮ ਦੇ ਉੱਤੇ ਕਿਸਾਨਾਂ ਤੇ ਗੋਲੀਆਂ ਚਲਾ ਰਹੀ ਹੈ? ਠੀਕ ਆ, ਅਸੀਂ ਪੀਸਫੁਲ ਪ੍ਰੋਟੈਸਟ ਕਰ ਰਹੇ ਹਾਂ, ਕਿਸਾਨਾਂ ਦੇ ਕੋਲ ਡੰਡਾ ਆ ਤੇ ਝੰਡਾ ਆ। ਇਹ ਮੇਰਾ ਖੁਦ ਦਾ ਅੱਖਾਂ ਵੇਖੀ ਅਨੁਭਵ ਆ, ਕਿਉਂਕਿ ਮੈਂ ਇੱਕੀ ਤਰੀਕ ਨੂੰ ਖੁਦ ਸੀਗੀ ਉੱਥੇ ਔਰ ਮੈਂ ਇਹ ਸਾਰੀਆਂ ਚੀਜ਼ਾਂ ਦਾ ਸਾਹਮਣਾ ਕੀਤਾ ਆ। ਔਰ ਇਸ ਟਾਈਮ ਦੇ ਉੱਤੇ ਮੈਂ ਇਹਨਾਂ ਸਾਰੇ ਲੋਕਾਂ ਨੂੰ ਇਹ ਕੁਐਸਚਨ ਪੁੱਛਣਾ ਚਾਹੁੰਦੀ ਆ ਵੀ ਤੁਸੀਂ ਪੰਜਾਬ ਦੇ ਵਿੱਚ ਰਹਿੰਦੇ ਹੋ, ਪੰਜਾਬ ਦੀ ਰੋਟੀ ਖਾਂਦੇ ਹੋ, ਪੰਜਾਬ ਦਾ ਪਾਣੀ ਪੀਂਦੇ ਹੋ, ਕਿਉਂ ਤੁਸੀਂ ਉਹਨਾਂ ਲੋਕਾਂ ਦੇ ਤੁਸੀਂ ਇੱਕ ਵੀ ਕੁਐਸਚਨ ਨਹੀਂ ਕੀਤਾ? ਤੁਸੀਂ ਇੱਕ ਵਾਰੀ ਵੀ ਤੁਹਾਡਾ ਇਹ ਬਿਆਨ ਨਹੀਂ ਆਇਆ ਵੀ ਹਾਂ, ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ ਆ ਉਹ ਜਵਾਨਾਂ ਦੇ ਉੱਤੇ ਜਿਨ੍ਹਾਂ ਨੇ ਗੋਲੀ ਮਾਰੀ ਹੈ, ਜਿਨ੍ਹਾਂ ਨੇ ਗੋਲੀਆਂ ਚਲਾਈਆਂ ਨੇ, ਜਿਨ੍ਹਾਂ ਨੇ ਸਾਡੇ ਬਜ਼ੁਰਗਾਂ ਦੇ ਉੱਤੇ ਆਂਸੂ ਗੈਸ ਦੇ ਗੋਲੇ ਵੀ ਸੱਟੇ ਨੇ, ਜਿਨ੍ਹਾਂ ਦੀ ਕਈਆਂ ਦੀ ਮੌਤ ਹੋ ਗਈ ਆ। ਤੁਸੀਂ ਇੱਕ ਵਾਰੀ ਵੀ ਤੁਸੀਂ ਇਹ ਗੱਲ ਨਹੀਂ ਕਹੀ, ਤੁਹਾਡਾ ਇੱਕ ਵੀ ਬਿਆਨ ਨਹੀਂ ਆਇਆ। ਤੁਸੀਂ ਜਾਟ ਮਹਾਸਭਾ ਦੇ ਪ੍ਰਧਾਨ ਹੋ। ਤੇ ਮੈਨੂੰ ਲੱਗਦਾ ਮੈਨੂੰ ਇਹੋ ਜਿਹੀ ਆਰਗੇਨਾਈਜੇਸ਼ਨ ਦੇ ਵਿੱਚ ਨਹੀਂ ਰਹਿਣਾ ਚਾਹੀਦਾ। ਮੈਂ ਕਿਉਂ ਰਵਾਂ? ਮੈਂ ਬਹੁਤ ਗਾਲਾਂ ਖਾਧੀਆਂ ਲੋਕਾਂ ਤੋਂ, ਪਰ ਮੈਂ ਹਮੇਸ਼ਾ ਜਦੋਂ ਵੀ ਕੋਈ ਮੀਟਿੰਗ ਹੋਈ ਹੈ, ਮੈਂ ਹਮੇਸ਼ਾ ਗਈ ਹਾਂ, ਪਰ ਮੇਰੇ ਕੋਲ ਇਸ ਚੀਜ਼ ਦਾ ਜਵਾਬ ਨਹੀਂ ਹੈਗਾ ਕੋਈ ਵੀ, ਕਿਉਂਕਿ ਮੈਂ ਖੁਦ ਆਪਣੇ ਅੱਖੀਂ ਸਾਰਾ ਕੁਝ ਦੇਖਿਆ, ਮੈਂ ਆਪਣੇ ਉੱਤੇ ਭੁਗਤਿਆ ਹੈ ਸਾਰਾ ਕੁਝ। ਉਸ ਤੋਂ ਬਾਅਦ ਮੈਂ ਜੇ ਪੰਜਾਬ ਪ੍ਰਧਾਨ ਨੂੰ ਫੋਨ ਕਰਕੇ ਪੁੱਛਦੀ ਹਾਂ ਇਹ ਗੱਲ, ਫਿਰ ਤੁਸੀਂ ਕਹਿੰਦੇ ਹੋ ਕਿ ਅਸੀਂ ਐਸਕੇਐਮ ਦੇ ਨਾਲ ਸਟੈਂਡ ਖੜੇ ਹਾਂ। ਮੈਂ ਐਸਕੇਐਮ ਦੇ ਲੀਡਰਸ ਨੂੰ ਵੀ ਇੱਕੋ ਗੱਲ ਕਹਿਣਾ ਚਾਹੁੰਦੀ ਹਾਂ ਵੀ ਰਾਈਟ now ਸਾਡੇ ਕਿਸਾਨ ਜਿਹੜੇ ਨੇ ਉਹ ਸੜਕਾਂ ਤੇ ਬੈਠੇ ਨੇ ਔਰ ਤੁਸੀਂ ਜ਼ਰੂਰ ਇਹ ਗੱਲ ਕਹਿ ਰਹੇ ਹੋ ਕਿ ਹਾਂ, ਸਾਡਾ ਡਿਸੀਜਨ ਨਹੀਂ ਸੀਗਾ, ਇਹ ਦੂਜੀਆਂ ਜਥੇਬੰਦੀਆਂ ਦਾ ਡਿਸੀਜਨ ਸੀਗਾ, ਉਹਨਾਂ ਨੇ ਇਹ ਸਭ ਕੁਝ ਕਰਵਾਇਆ। ਵੇਖੋ, ਜਿੰਨੇ ਵੀ ਕਰਵਾਇਆ, ਜਿੰਨੇ ਕੀਤਾ, ਪਰ ਮੰਗਾਂ ਸਾਡੀਆਂ ਸੀਗੀਆਂ ਨਾ, ਸਾਡੇ ਕਿਸਾਨਾਂ ਦੀਆਂ ਸੀਗੀਆਂ ਨਾ, ਐਮਐਸਪੀ ਦੀਆਂ ਮੰਗਾਂ ਸੀਗੀਆਂ ਕਿ ਨਹੀਂ ਸੀਗੀਆਂ? ਮੰਗਾਂ ਤੇ ਜਾਇਜ਼ ਸੀਗੀਆਂ ਨਾ, ਲੋਕ ਤੇ ਸਾਡੇ ਨੇ ਨਾ, ਲੀਡਰ ਤੁਸੀਂ ਹੋ, ਪਰ ਤੁਹਾਡੇ ਲੋਕ ਇਸ ਟਾਈਮ ਦੇ ਉੱਤੇ ਸਾਰੇ ਕਿਸਾਨ ਬੈਠੇ ਨੇ ਉੱਥੇ। ਤੁਹਾਨੂੰ ਜੇ ਇਸ ਗੱਲ ਦਾ ਸ਼ੱਕ ਹੈ ਕਿ ਉਗਰਾਹਾਂ ਜਥੇਬੰਦੀ ਦੇ ਲੋਕ ਨਹੀਂ ਹੈਗੇ ਉੱਥੇ, ਉੱਥੇ ਬੈਠੇ ਨੇ। ਜੇ ਤੁਹਾਨੂੰ ਡੱਲੇਵਾਲ ਸਾਹਿਬ ਤਾਂ ਕਿਹਨੂੰ ਕਹਿੰਦੇ ਆ, ਦੂਜੇ ਜਿਹੜੇ ਜਿੰਨੇ ਵੀ ਲੀਡਰ ਨੇ, ਲੱਗ ਰਿਹਾ ਇਸ ਟਾਈਮ ਦੇ ਉੱਤੇ ਕਿ ਉਹਨਾਂ ਦੇ ਲੋਕ ਨਹੀਂ ਬੈਠੇ, ਉਹਨਾਂ ਦੇ ਲੋਕ ਵੀ ਬੈਠੇ ਨੇ ਉੱਥੇ। ਰਾਜੇਵਾਲ ਜੀ ਨੂੰ ਜੇ ਇਹ ਲੱਗ ਰਿਹਾ ਕਿ ਉਹਨਾਂ ਦੇ ਲੋਕ ਨਹੀਂ ਬੈਠੇ, ਉਹਨਾਂ ਦੇ ਲੋਕ ਵੀ ਬੈਠੇ ਨੇ। ਹਰਿਆਣਾ ਦੇ ਜੱਟ ਜਾਟ ਵੀ ਬੈਠੇ ਨੇ ਉੱਥੇ, ਖਾਪ ਪੰਚਾਇਤਾਂ ਦੇ ਪ੍ਰਧਾਨ ਵੀ ਬੈਠੇ ਨੇ ਉੱਥੇ। ਬਸ ਤੁਸੀਂ ਨਹੀਂ ਹੈਗੇ ਉੱਥੇ, ਨਹੀਂ ਹੈਗੇ ਉੱਥੇ, ਬਾਕੀ ਸਾਰੇ ਜਾਣੇ ਉੱਥੇ ਹੈਗੇ ਨੇ।
ਇਸ ਟਾਈਮ ਦੇ ਉੱਤੇ। ਇਸ ਕਰਕੇ ਮੇਰੀ ਬੇਨਤੀ ਇਹੀ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਮੈਂ ਕੋਈ ਲੀਡਰ ਨਹੀਂ, ਮੈਂ ਇੱਕ ਕਿਸਾਨ ਦੀ ਧੀ ਆ, ਕਿਸਾਨ ਦਾ ਦੁੱਖ ਰੱਖਦੀ ਹਾਂ ਆਪਣੇ ਦਿਲ ਦੇ ਵਿੱਚ। ਨਾ ਮੇਰੀ ਕੋਈ ਜਥੇਬੰਦੀ ਹੈ, ਨਾ ਮੈਂ ਬਣਾਉਣੀ ਆ, ਨਾ ਮੈਨੂੰ ਇਹ ਸਭ ਕੁਝ ਆਉਂਦਾ ਆ। ਮੈਨੂੰ ਵੀ ਕਿਸੇ ਨੇ ਨਹੀਂ ਸੱਦਿਆ ਸੀਗਾ ਧਰਨੇ ਤੇ, ਮੈਨੂੰ ਸਿਰਫ ਉਹ ਮੇਰੇ ਬਜ਼ੁਰਗਾਂ ਨੇ ਸੱਦਿਆ ਸੀਗਾ ਜਿਹੜੇ ਸਾਡੇ ਪਿੰਡ ਦੇ ਲਾਗੇ, ਸਾਡੇ ਪਿੰਡ ਦੇ ਸਾਰੇ ਲਾਗੇ ਚਾਗੇ ਸਾਰੇ ਪਿੰਡ ਗਏ ਨੇ ਉੱਥੇ, ਜਿਨ੍ਹਾਂ ਦੀਆਂ ਟਰਾਲੀਆਂ ਲੱਗੀਆਂ ਨੇ। ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਇੱਥੇ ਕਿਉਂ ਨਹੀਂ ਆਈ? ਮੈਂ ਤੇ ਉਸ ਬਜ਼ੁਰਗਾਂ ਦੇ ਬੁਲਾਉਣ ਤੇ ਗਈ ਉੱਥੇ। ਕਿਸੇ ਜਥੇਬੰਦੀ ਦੇ ਲੀਡਰ ਨੇ ਥੋੜਾ ਸੱਦਿਆ ਸੀਗਾ ਉੱਥੇ। ਮੈਂ ਤੇ ਉਹ ਬਜ਼ੁਰਗਾਂ ਦੇ ਬੁਲਾਉਣ ਤੇ ਗਈ ਨਾ, ਜਿਹੜੇ ਕਿਸਾਨ ਨੇ, ਜਿਹੜੇ ਆਪਣੀ ਮੰਗਾਂ ਵਾਸਤੇ ਬੈਠੇ ਨੇ ਉੱਥੇ ਇਸ ਟਾਈਮ ਤੇ। ਵੇਖੋ, ਅਸੀਂ ਲੀਡਰਾਂ ਨੂੰ ਅਸੀਂ ਲੀਡਰਾਂ ਨੂੰ ਤਦ ਮੰਨਦੇ ਆ ਜੇ ਸਾਡੇ ਜਿਹੜੇ ਕਿਸਾਨ ਨੇ, ਜੇ ਸਾਡੇ ਬਜ਼ੁਰਗ ਜਿਹੜੇ ਆ ਉਹ ਸੇਫ। ਆਇਆ ਹੁਣ ਆਇਆ ਲੈ ਕੇ। ਆਮ ਸੌਰੀ, ਵਿੱਚ ਮੈਨੂੰ ਕਾਲ ਆ ਰਹੀ ਸੀਗੀ ਬਾਰ-ਬਾਰ। ਸੋ ਇੱਕੋ ਚੀਜ਼ ਇੱਕੋ ਚੀਜ਼ ਨੂੰ ਮੈਂ ਕਹਿਣਾ ਚਾਹੁੰਦੀ ਆ ਕਿ ਮੇਰੀ ਤੁਹਾਡੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਕਿਸਾਨੀ ਧਰਨੇ ਨੂੰ ਆਪਾਂ ਸਾਰੇ ਜਾਣੇ ਮਿਲ ਕੇ ਸਪੋਰਟ ਕਰੀਏ ਰਾਈਟ now, ਕਿਉਂਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਜਾਇਜ਼ ਨੇ। ਐਮਐਸਪੀ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਜ਼ਰੂਰੀ ਹੈ। ਇਸ ਟਾਈਮ ਦੇ ਉੱਤੇ ਆਪਾਂ ਨੂੰ ਆਪਣੀਆਂ ਈਗੋ ਕਲੈਸ਼ਸ ਨਹੀਂ ਕਰਨੀਆਂ ਚਾਹੀਦੀਆਂ ਔਰ ਕਿਸੇ ਵੀ ਲੀਡਰ ਨੂੰ ਆਪਣੀ ਈਗੋ ਕਲੈਸ਼ ਨਹੀਂ ਕਰਨੀ ਚਾਹੀਦੀ ਕਿ ਅਸੀਂ ਕਿਸਾਨੀ ਧਰਨੇ ਦੇ ਉੱਤੇ ਅਸੀਂ ਨਹੀਂ ਜੀ ਜਾ ਰਹੇ, ਅਸੀਂ ਸਾਨੂੰ ਕਿਹੜਾ ਸੱਦਿਆ ਸੀਗਾ, ਸਾਨੂੰ ਕਿਹੜਾ ਪੁੱਛਿਆ ਸੀਗਾ। ਇਹ ਉਹ ਟਾਈਮ ਨਹੀਂ ਹੈਗਾ। ਇਹ ਉਹ ਟਾਈਮ ਹੈ ਕਿ ਜਦੋਂ ਅਸੀਂ ਆਪਾਂ ਸੈਂਟਰ ਦੇ ਖਿਲਾਫ ਗੱਲ ਚੁੱਕੀਏ। ਇਹ ਉਹ ਟਾਈਮ ਨਹੀਂ ਹੈਗਾ ਕਿ ਅਸੀਂ ਬੱਚਿਆਂ ਦੀ ਲਾਸ਼ਾਂ ਦੇ ਉੱਤੇ ਸਿਆਸਤ ਕਰੀਏ। ਇਹ ਉਹ ਟਾਈਮ ਨਹੀਂ ਹੈਗਾ। ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਉਹ ਧਰਨੇ ਦੇ ਉੱਤੇ ਲੋਕੀ ਬੈਠੇ ਨੇ ਜਿਹੜੇ ਤੁਹਾਡੀ ਜਥੇਬੰਦੀਆਂ ਨੂੰ ਬਿਲੋਂਗ ਕਰਦੇ ਨੇ, ਬਸ ਤੁਹਾਡੀ ਵੇਟ ਕਰਦੇ ਨੇ, ਤੁਹਾਨੂੰ ਜਾਣ ਦੀ ਲੋੜ ਹੈ ਇਸ ਟਾਈਮ ਤੇ। ਸੋ ਮੈਂ ਮੇਰਾ ਜਿਹੜਾ ਜਵਾਬ ਸੀਗਾ ਜੋ ਮੈਂ ਦੇਣਾ ਸੀਗਾ ਜਾਟ ਮਹਾਸਭਾ ਦੇ ਅਸਤੀਫੇ ਵਾਸਤੇ, ਉਹ ਮੈਂ ਦਿੱਤਾ, ਕਿਉਂਕਿ ਜੋ ਮੈਨੂੰ ਜਾਇਜ਼ ਗੱਲਾਂ ਲੱਗੀਆਂ ਉਹ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਰੱਖੀਆਂ। ਔਰ ਮੈਨੂੰ ਲੱਗਦਾ ਹੈ ਕਿ ਆਪਾਂ ਸਾਰਿਆਂ ਨੂੰ ਕਿਸਾਨਾਂ ਦੀ ਜਿਹੜੀ ਮਦਦ ਹੈ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਕਰਨੀ ਚਾਹੀਦੀ ਹੈ।
ਕਿਉਂਕਿ ਆਪਾਂ ਕਿਤੇ ਨਾ ਕਿਤੇ ਕਿਸਾਨ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ ਔਰ ਜਿਹੜੀ ਐਮਐਸਪੀ ਦੀ ਗੱਲ ਹੈ, ਉਹ ਜਾਇਜ਼ ਗੱਲ ਹੈ। ਉਹ ਭਾਵੇਂ ਕੋਈ ਵੀ ਬੀਜੇਪੀ ਨੂੰ ਬਿਲੋਂਗ ਕਰਦਾ ਹੋਵੇ, ਜਿਹੜੀ ਮਰਜ਼ੀ ਪਾਰਟੀ ਨੂੰ ਬਿਲੋਂਗ ਕਰਦਾ ਹੋਵੇ, ਜੇ ਤੁਸੀਂ ਪਾਣੀ ਪੰਜਾਬ ਦਾ ਪੀਂਦੇ ਹੋ, ਰੋਟੀ ਪੰਜਾਬ ਦੀ ਖਾਂਦੇ ਹੋ, ਅੰਨ ਖਾਂਦੇ ਹੋ, ਜਾਂ ਤੇ ਰੋਟੀ ਖਾਣੀ ਬੰਦ ਕਰ ਦੋ, ਉਹ ਵੀ ਤੇ ਕਿਸਾਨਾਂ ਦੀ ਦਿੱਤੀ ਹੋਈ ਹੈ ਨਾ। ਫਿਰ ਤੁਹਾਡਾ ਜ਼ਮੀਰ ਕਿਵੇਂ ਅਲਾਉ ਕਰਦਾ ਆ? ਇੱਕ ਪਾਵਰ ਪਿੱਛੇ, ਕੁਰਸੀ ਪਿੱਛੇ, ਇੱਕ ਪੈਸੇ ਪਿੱਛੇ ਤੁਹਾਡਾ ਜ਼ਮੀਰ ਅਲਾਉ ਕਰਦਾ ਤੁਸੀਂ ਕਿਸਾਨਾਂ ਦੇ ਖਿਲਾਫ ਬੋਲੋ? ਮੈਂ ਹੱਥ ਜੋੜ ਕੇ ਬੇਨਤੀ ਸੈਂਟਰਲ ਗਵਰਨਮੈਂਟ ਦੇ ਅੱਗੇ ਵੀ ਇਹੀ ਕਰੂੰਗੀ ਕਿ ਵੇਖੋ, ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੇ, ਕਿਸਾਨਾਂ ਦੀਆਂ ਮੰਗਾਂ ਮੰਗਣੀਆਂ ਚਾਹੀਦੀਆਂ, ਮੰਨਣੀਆਂ ਚਾਹੀਦੀਆਂ ਨੇ। ਤੁਹਾਨੂੰ ਐਮਐਸਪੀ ਤੁਹਾਨੂੰ ਫਸਲਾਂ ਦੇ ਉੱਤੇ ਦੇਣੀ ਚਾਹੀਦੀ ਹੈ ਤਾਂ ਕਿ ਡਿਵਰਸਿਫਿਕੇਸ਼ਨ ਆਫ ਕ੍ਰੌਪਸ ਦੀ ਗੱਲ ਹੋਵੇ ਪੰਜਾਬ ਦੇ ਵਿੱਚ। ਇਹ ਬੰਬ ਸੁੱਟਣ ਦੇ ਨਾਲ ਜਾਂ ਗੋਲੀਆਂ ਚਲਾਉਣ ਦੇ ਨਾਲ ਤੁਹਾਨੂੰ ਨੀਂਦ ਕਿਵੇਂ ਆ ਜਾਂਦੀ ਹੈ ਰਾਤ ਨੂੰ? ਇਹ ਲਾਠੀ ਚਾਰਜ ਕਰਨ ਨਾਲ ਬਜ਼ੁਰਗਾਂ ਦੇ ਉੱਤੇ, ਇਹ ਕਿਹੋ ਜਿਹੀ ਪੋਲਿਟਿਕਸ ਹੈ? ਸੋ ਮੇਰੀ ਇਹੀ ਬੇਨਤੀ ਹੈ ਕਿ ਕਿਸਾਨਾਂ ਦੀ ਸਪੋਰਟ ਕਰੋ ਇਸ ਟਾਈਮ ਦੇ ਉੱਤੇ। ਜੇ ਆਂਸੂ ਗੈਸ ਦਾ ਗੋਲਾ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਫਰਸਟ ਟਾਈਮ ਫੇਸ ਕੀਤਾ ਹੈ ਤੇ ਮੇਰਾ ਇੰਨਾ ਬੁਰਾ ਹਾਲ ਹੋਇਆ, ਫਿਰ ਵੀ ਆਪਾਂ ਯੰਗਸਟਰਸ ਆ ਔਰ ਮੇਰੀਆਂ ਲੰਗਸ ਤੋਂ ਹਜੇ ਤੱਕ ਮੇਰੇ ਕੋਲ ਸਾਹ ਨਹੀਂ ਲਿਆ ਜਾਣ ਡਿਆ, ਤੇ ਉਹ ਬਜ਼ੁਰਗ ਆ, ਉਹ ਵਿਚਾਰੇ ਬੈਠੇ, ਉਹ ਕਿਵੇਂ ਸਹਿਨ ਕਰਦੇ ਹੋਣਗੇ ਆਂਸੂ ਗੈਸ ਦੇ ਗੋਲੇ? ਸੋਚੋ ਤੁਸੀਂ ਜ਼ਰਾ, ਕਿੰਨੇ ਬਜ਼ੁਰਗਾਂ ਦੀ ਡੈਥ ਹੋ ਗਈ, ਕਿੰਨੇ ਕਾਤਲ ਨੇ। ਫਿਰ ਅਸੀਂ ਕੀ ਕਹੀਏ ਕਿ ਹਰਿਆਣਾ ਪੁਲਿਸ ਕਾਤਲ ਹੈ? ਟੈਰਰਿਸਟ ਤੇ ਸਾਨੂੰ ਕਹਿੰਦੇ ਨੇ ਜਿਨ੍ਹਾਂ ਦੇ ਹੱਥ ਦੇ ਵਿੱਚ ਡੰਡਾ ਤੇ ਝੰਡਾ ਆ, ਤੇ ਇਹ ਇਹਨਾਂ ਨੂੰ ਕੀ ਕਹੀਏ ਅਸੀਂ? ਟੈਰਰਿਸਟ ਤੇ ਇਹ ਨੇ ਜਿਹੜੇ ਬੰਬ ਸੁੱਟ ਕੇ ਮਾਰ ਰਹੇ ਨੇ ਸਾਡੇ ਲੋਕਾਂ ਨੂੰ, ਗੋਲੀਆਂ ਚਲਾ ਕੇ ਮਾਰ ਰਹੇ ਨੇ ਸਾਡੇ ਲੋਕਾਂ ਨੂੰ, ਗੱਡੀਆਂ ਭੰਨ ਰਹੇ ਨੇ ਸਾਡੀਆਂ, ਪੰਜਾਬ ਦੇ ਵਿੱਚ ਐਂਟਰ ਕਰ ਰਹੇ ਨੇ, ਪੰਜਾਬ ਨੂੰ ਧਮਕੀ ਦੇ ਰਹੇ ਨੇ ਕਿ ਇੱਥੇ ਰਾਸ਼ਟਰਪਤੀ ਰਾਜ ਲਾਉਣਗੇ। ਇਹ ਕਾਹਦੀ ਗੁੰਡਾਗਰਦੀ ਹੈ? ਸੋ ਮੇਰੀ ਬੇਨਤੀ ਇਹੀ ਹੈ ਹੱਥ ਜੋੜ ਕੇ, ਸੈਂਟਰਲ ਗਵਰਨਮੈਂਟ ਨੂੰ ਵੀ ਇਹੀ ਬੇਨਤੀ ਹੈ ਕਿ ਕਿਸਾਨਾਂ ਦੇ ਉੱਤੇ, ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ, ਕਿਸਾਨਾਂ ਦੇ ਉੱਤੇ ਨਜਾਇਜ਼ ਨਹੀਂ ਕਰਨੀ ਚਾਹੀਦੀ ਤੁਹਾਨੂੰ ਇਸ ਟਾਈਮ ਦੇ ਉੱਤੇ। ਔਰ ਜਿਹੜੇ ਵੀ ਪੰਜਾਬ ਦੇ ਵਿੱਚ ਜਿਹੜੀ ਮਰਜ਼ੀ ਪਾਰਟੀ ਨੂੰ ਬਿਲੋਂਗ ਕਰਨ ਵਾਲੇ ਲੋਕੀ ਨੇ, ਇਸ ਟਾਈਮ ਤੇ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਕਿਸਾਨਾਂ ਦੀ ਆਵਾਜ਼ ਰੱਖੋ ਔਰ ਸਾਰੇ ਸੰਗਠਨਾਂ ਨੂੰ ਇਕੱਠੇ ਮਿਲ ਕੇ ਕਿਸਾਨਾਂ ਦੀ ਗੱਲ ਰੱਖਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ।